TarnTaran ਪੁਲਿਸ ਵੱਲੋਂ ਵਿਦੇਸ਼ ਬੈਠੇ ਗੈਂਗਸਟਰ ਸੱਤਾ ਨੌਸ਼ਹਿਰਾ ਗੈਂਗ ਨਾਲ ਸੰਬੰਧਿਤ ਤਿੰਨ ਲੋਕਾਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਗਈ ਹੈ। ਫੜੇ ਗਏ ਮੁਲਜ਼ਮਾਂ ਦੀ ਪਛਾਣ ਪਿੰਡ ਵੜਿੰਗ ਮੋਹਨਪੁਰ ਨਿਵਾਸੀ ਹਰਪ੍ਰੀਤ ਸਿੰਘ, ਪਿੰਡ ਕੁੱਲਾ ਨਿਵਾਸੀ ਮਹਿਕਪ੍ਰੀਤ ਸਿੰਘ ਅਤੇ ਸੇਰੋਂ ਵਾਸੀ ਅਨਮੋਲ ਸਿੰਘ ਮੋਲਾ ਵਜੋਂ ਹੋਈ ਹੈ। ਪੁਲਿਸ ਵੱਲੋਂ ਫੜੇ ਗਏ ਮੁਲਜ਼ਮਾਂ ਕੋਲੋਂ ਤਿੰਨ ਪਿਸਟਲ ਬਰਾਮਦ ਕੀਤੇ ਗਏ ਨੇ। ਐਸਐਸਪੀ ਡਾਕਟਰ ਰਵਜੋਤ ਕੌਰ ਗਰੇਵਾਲ ਨੇ ਦੱਸਿਆ ਕਿ ਫੜੇ ਗਏ ਨੌਜਵਾਨ ਗੈਂਗਸਟਰ ਸੱਤਾ ਨੌਸ਼ਹਿਰਾ ਦੇ ਇਸ਼ਾਰੇ ਤੇ ਭੋਲੇ ਭਾਲੇ ਲੋਕਾਂ ਨੂੰ ਡਰਾ ਕੇ ਫਿਰੌਤੀ ਦੀ ਰਕਮ ਵਸੂਲਦੇ ਸਨ। ਐਸਐਸਪੀ ਨੇ ਦੱਸਿਆ ਕਿ ਉਕਤ ਲੋਕਾਂ ਨੂੰ ਪਿੰਡ ਸੇਰੋਂ ਨੇੜਿਓਂ ਨਾਕੇਬੰਦੀ ਦੌਰਾਨ ਮੋਟਰਸਾਈਕਲ ਤੇ ਜਾਂਦਿਆਂ ਹੋਇਆਂ ਗ੍ਰਿਫਤਾਰ ਕੀਤਾ ਗਿਆ। ਐਸਐਸਪੀ ਗਰੇਵਾਲ ਨੇ ਕਿਹਾ ਕਿ ਫੜੇ ਗਏ ਨੌਜਵਾਨਾਂ ਦਾ ਰਿਮਾਂਡ ਹਾਸਲ ਕਰਕੇ ਅੱਗੇ ਪੁੱਛਤਾਛ ਕੀਤੀ ਜਾਵੇਗੀ। ਉਹਨਾਂ ਕਿਹਾ ਕਿ ਬੱਚਿਆਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਅਪਰਾਧ ਦੀ ਦੁਨੀਆ ਵਿੱਚੋਂ ਕਦੇ ਵੀ ਕੋਈ ਰਾਤ ਤੋਂ ਬਾਅਦ ਸਵੇਰ ਨਹੀਂ ਹੁੰਦੀ, ਸੋ ਨੌਜਵਾਨ ਇਸ ਰਾਹ ਤੋਂ ਦੂਰ ਰਹਿ ਕੇ ਪੜ੍ਹ ਲਿਖ ਕੇ ਚੰਗੀ ਜ਼ਿੰਦਗੀ ਬਤੀਤ ਕਰਨ। ਐਸਐਸਪੀ ਨੇ ਆਮ ਲੋਕਾਂ ਨੂੰ ਵੀ ਸੁਨੇਹਾ ਦਿੱਤਾ ਕਿ ਅਗਰ ਤੁਹਾਨੂੰ ਫਿਰੌਤੀ ਦੀ ਕਾਲ ਕੋਈ ਆਉਂਦੀ ਹੈ ਤਾਂ ਪੁਲਿਸ ਨੂੰ ਸ਼ਿਕਾਇਤ ਕਰਨ, ਤਾਂ ਜੋ ਫਿਰੌਤੀ ਮੰਗਣ ਵਾਲਿਆਂ ਤੱਕ ਪਹੁੰਚ ਕੇ ਕਾਰਵਾਈ ਕੀਤੀ ਜਾਵੇ।
ਸੱਤਾ ਨੌਸ਼ਹਿਰਾ ਗੈਂਗ ਦੇ ਜਿਹੜੇ ਤਿੰਨ ਮੁੱਖ ਆਪਰੇਟਿਵਸ ਨੇ, ਉਹਨਾਂ ਨੂੰ ਫੜਿਆ ਗਿਆ। ਇਹ ਜਿਹੜੇ ਤਿੰਨੋਂ ਆਪਰੇਟਿਵਸ ਨੇ, ਇਹਨਾਂ ਤਿੰਨਾਂ ਦੀ ਕ੍ਰਿਮੀਨਲ ਹਿਸਟਰੀ ਹੈ ਤੇ ਇਹਨਾਂ ਦਾ ਨਾਮ ਹੈ, ਇੱਕ ਤਾਂ ਹਰਪ੍ਰੀਤ ਸਿੰਘ ਹੈ, ਇਹਦੇ ਤੇ ਪਹਿਲਾਂ ਤਿੰਨ ਪਰਚੇ ਦਰਜ ਨੇ, ਇਹ ਸਰਹਾਲੀ ਥਾਣੇ ਦੇ ਵਿੱਚ ਇਹਦਾ ਪਿੰਡ ਪੈਂਦਾ ਹੈ। ਇੱਕ ਮਹਿਕਪ੍ਰੀਤ ਹੈ, ਇਹਦੇ ਤੇ ਪਹਿਲਾਂ ਇੱਕ FIR ਦਰਜ ਹੈ ਤੇ ਇੱਕ ਅਨਮੋਲ ਸਿੰਘ ਹੈ, ਇਹ ਵੀ ਸ਼ੇਰੋਂ ਦਾ ਰਹਿਣ ਵਾਲਾ, ਜਿਹਦੇ ਤੇ ਪਹਿਲਾਂ ਇੱਕ ਪਰਚਾ ਦਰਜ ਹੈਗਾ। ਤੇ ਇਹਨਾਂ ਤੋਂ ਜਿਹੜੇ ਤਿੰਨ ਵੈਪਨ ਮਿਲੇ ਨੇ, ਉਹ ਹੈਗੇ ਨੇ ਦੋ ਪਿਸਤੌਲ 30 ਬੋਰ ਤੇ ਚਾਰ ਜਿੰਦਾ ਰਾਉਂਡ। ਇੱਕ ਪਿਸਤਲ ਜਿਹੜੀ ਹੈ ਉਹ 32 ਬੋਰ ਤੇ ਦੋ ਜਿੰਦਾ ਰਾਉਂਡ ਇਹਨਾਂ ਤੋਂ ਰਿਕਵਰ ਹੋਏ ਨੇ। ਤੇ ਕੁੱਲ ਮਿਲਾ ਕੇ ਇਹਨਾਂ ਨੂੰ ਜਦੋਂ ਇਹਨਾਂ ਨਾਲ ਪੁੱਛਗਿੱਛ ਕੀਤੀ ਗਈ ਹੈ, ਜਿਹੜੀ ਪ੍ਰੀਲਿਮਿਨਰੀ ਤੌਰ ਤੇ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਹੋਰ ਵੀ ਕਾਫੀ ਕੇਸਸ ਦੇ ਵਿੱਚ, ਫਿਰੌਤੀ ਦੇ ਜਿਹੜੇ ਕੇਸਸ ਨੇ, ਉਹਨਾਂ 'ਚ ਇਹਨਾਂ ਦੀ ਇਨਵੋਲਵਮੈਂਟ ਹੈ। ਇਹਨਾਂ ਦਾ ਰਿਮਾਂਡ ਲੈ ਕੇ ਮਾਨਯੋਗ ਅਦਾਲਤ ਤੋਂ ਇਸ ਕੇਸ ਦੇ ਵਿੱਚ ਅੱਗੇ ਤਫਤੀਸ਼ ਕੀਤੀ ਜਾਏਗੀ ਤੇ ਸਾਨੂੰ ਉਮੀਦ ਹੈ ਕਿ ਇਸ ਕੇਸ 'ਚ ਵੀ ਅਸੀਂ ਅੱਗੇ ਰਿਕਵਰੀ ਕਰਾਂਗੇ। ਘੱਟ ਹੀ ਉਮਰ ਹੈ ਜੀ ਇਹਨਾਂ ਦੀ, ਹਰਪ੍ਰੀਤ ਸਿੰਘ, ਮਹਿਕਪ੍ਰੀਤ ਤੇ ਅਨਮੋਲ, ਮਹਿਕਪ੍ਰੀਤ ਤਾਂ 20-21 ਸਾਲਾਂ ਦਾ ਹੈਗਾ ਤੇ ਇਹ ਹਰਪ੍ਰੀਤ ਤੇ ਅਨਮੋਲ ਦੀ ਉਮਰ ਕੁਝ ਉਹਨਾਂ ਤੋਂ ਵੱਧ ਹੈ। ਇਹ ਜੀ ਬਹੁਤ ਜ਼ਰੂਰੀ ਗੱਲ ਹੈ, ਤੁਸੀਂ ਜਿਹੜੀ ਇਹ ਗੱਲ ਕੀਤੀ ਹੈ ਕਿ ਇਹ ਜਿਹੜੀ ਕ੍ਰਾਈਮ ਦੀ ਦੁਨੀਆ ਹੁੰਦੀ ਹੈ, ਇਹਦੇ ਚੋਂ ਇਸ ਰਾਤ ਦੀ ਕਦੇ ਸਵੇਰ ਨਹੀਂ ਹੁੰਦੀ। ਤੇ ਇਹ ਮੈਂ ਸਾਰੇ ਬੱਚਿਆਂ ਨੂੰ ਅਪੀਲ ਕਰਨਾ ਚਾਹੂੰਗੀ ਕਿ ਇਸ ਰਾਹ ਤੋਂ ਦੂਰ ਰਹਿਣ ਤੇ ਪੜ੍ਹ ਲਿਖ ਕੇ ਜੋ ਵੀ ਅਸੀਂ ਆਪਣੇ ਦੇਸ਼ ਨੂੰ ਬਿਲਡ ਕਰ ਸਕਦੇ ਹਾਂ, ਅਸੀਂ ਉਹਦੇ ਵਿੱਚ ਯੋਗਦਾਨ ਪਾਈਏ, ਕ੍ਰਾਈਮ ਦੀ ਦੁਨੀਆ ਤੋਂ ਦੂਰ ਰਹੀਏ।
ਇਹਨਾਂ ਦਾ ਕੋਈ ਬਾਹਰ